ਹਾਂ ਭੈਣੇ, ਕਿੰਨਾਂ ਦੇ ਮੁੰਡਾ ਆਇਆ ਹੋਇਆ ਹੈ?
ਕੁੜੀ ਹੋਈ ਹੈ ਭੈਣੇ।
ਕਿਹਦੇ ਭੈਣੇ?
ਜੰਟੀ ਦੇ ਪੋਤੀ ਹੋਈ ਹੈ ਭੈਣੇ।
ਜੰਟੀ ਦੇ ਪੋਤੀ।
ਨੀ ਲੈ ਮੈਂ ਮਰ ਜਾਣੀ, ਵਧਾਈਆਂ ਨੀ ਭੈਣੇ ਤੈਨੂੰ। ਤੁਸੀਂ ਕੁੜੀ ਹੋਏ ਤੋਂ ਵਧਾਣਾ ਵੰਡ ਰਹੇ ਹੋ? ਆਹ ਦੇਖ ਲਓ, ਵਧਾਣਾ ਦੇ ਰਹੇ ਹੋ। ਅੱਛਾ, ਅੱਛਾ, ਸਾਰਿਆਂ ਨੂੰ ਭੈਣੇ ਵਧਾਈਆਂ। ਆਹ ਸਮਝ ਲਓ ਲੋਕੋ, ਸਮਝ ਲਓ, ਸਾਡੇ ਪਿੰਡ ਤਾਂ ਕੁੜੀਆਂ ਦੀਆਂ ਲੋਹੜੀਆਂ ਵੰਡਦੇ ਨੇ। ਜੇ ਕੁੜੀਆਂ ਹੋਣਗੀਆਂ ਤਾਂ ਮੁੰਡੇ ਵਿਆਹੇ ਜਾਣਗੇ, ਨਹੀਂ ਤਾਂ ਫਿਰ ਹਰ ਇੱਕ ਦੇ ਘਰੇ ਛੜਾ ਮੁੰਡਾ ਇੱਕ ਰਿਹਾ ਕਰੂਗਾ।
ਸਾਡੇ ਤਾਂ ਮੁੰਡੇ ਨੂੰ ਬਾਹਲਾ ਹੀ ਚਾਅ ਸੀ।
ਕੁੱਖਾਂ 'ਚ ਨਾ ਮਰਵਾਇਆ ਕਰੋ ਕੁੜੀਆਂ ਨੂੰ। ਹਰ ਇੱਕ ਕੋਈ ਕਹੂਗਾ, ਨਹੀਂ ਕੁੜੀ ਹੋ ਗਈ, ਬਸ ਆਪਾਂ ਨੂੰ ਨਹੀਂ ਚਾਹੀਦਾ, ਤਾਂ ਪੱਥਰ ਆ ਗਿਆ। ਕੁੜੀਆਂ ਵੀ ਆਪਣਾ ਭਾਗ ਲਿਖਾ ਕੇ ਲੈ ਕੇ ਆਉਂਦੀਆਂ ਨੇ। ਕੁੜੀਆਂ ਦੇਖ ਲਓ, ਕਲਪਨਾ ਚਾਵਲਾ ਕੁੜੀ ਸੀ ਜਿਹੜੀ ਇੱਡੀ ਵੱਡੀ ਚੰਦ ਤੇ ਪਹੁੰਚੀ ਸੀ, ਕਿੱਡੀ ਉਹਨੇ ਬਹਾਦਰੀ ਕੀਤੀ ਸੀ। ਕੁੜੀਆਂ ਕੀ ਨਹੀਂ ਕਰਦੀਆਂ? ਕਿਉਂ ਕੁੜੀਆਂ ਜੰਮਣ ਤੋਂ ਡਰਦੇ ਹੋ? ਹਰ ਇੱਕ ਦੇ ਘਰ ਇੱਕ ਇੱਕ ਕੁੜੀ ਹੋਣੀ ਚਾਹੀਦੀ ਆ। ਕੁੜੀ ਬਿਨਾਂ ਤਾਂ ਦੇਹਲੀ ਸੁੱਚੀ ਨਹੀਂ ਹੁੰਦੀ। ਕੌਣ ਰੱਖੜੀ ਬੰਨੂਗਾ ਅੱਗੇ? ਬੱਚੇ ਤਰਸਣਗੇ ਮਾਸੀਆਂ ਨੂੰ, ਭੂਆ ਨੂੰ, ਸਭ ਕਾਸੇ ਨੂੰ ਤਰਸਣਗੇ। ਕੁੜੀਆਂ ਇੱਕ ਇੱਕ ਹੋਣੀ ਚਾਹੀਦੀ ਸਾਰਿਆਂ ਦੇ ਘਰ। ਲੈ ਭੈਣੇ, ਪਹਿਲੀ ਵਾਰ ਵਧਾਈ ਆਈ ਆ ਸਾਡੇ ਘਰੋਂ।
ਸਵਾ ਵਧਾਈਆਂ ਤੈਨੂੰ।
ਹੋਰ ਭੈਣੇ, ਸਾਨੂੰ ਵੀ ਵਧਾਈਆਂ। ਲਓ ਭਈ ਖਾਓ, ਮਿੱਠਾ ਮੂੰਹ ਕਰੋ ਸਾਰੇ। ਹਾਂਜੀ, ਇਹ ਸਾਰੀਆਂ ਵੰਡਣ ਆਈਆਂ ਹੋਈਆਂ ਨੇ, ਲਾਣਾ ਵਾਣਾ ਇਕੱਠਾ ਹੋ ਕੇ ਬੜੇ ਚਾਅ ਨਾਲ ਕੁੜੀ ਦੀ ਲੋਹੜੀ ਵੰਡਣ ਆਈਆਂ ਨੇ। ਕੁੜੀ ਦੀ ਲੋਹੜੀ ਵੀ ਇਹ ਵੰਡਣਗੇ, ਅਜੇ ਤਾਂ ਕੁੜੀ ਦੀ ਵਧਾਈ ਦੇਣ ਆਏ ਨੇ ਵੀ ਕੁੜੀ ਹੋਈ ਆ ਸਾਡੇ ਘਰ 'ਚ, ਕੁੜੀ ਆਈ ਆ। ਹੁਣ ਸਾਰਿਆਂ ਨੂੰ ਐਵੇਂ ਹੀ ਚਾਅ ਕਰਨਾ ਚਾਹੀਦਾ ਕੁੜੀਆਂ ਦਾ। ਕੁੜੀਆਂ ਜੰਮਣ ਤੋਂ ਨਾ ਕੋਈ ਹੁਣ ਡਰੋ, ਜੇ ਕੁੜੀਆਂ ਹੋਣਗੀਆਂ ਤਾਂ ਹੀ ਸਭ ਕੁਝ ਹੈ। ਆਪਾਂ ਵੀ ਕੁੜੀਆਂ ਸੀ ਕਿਸੇ ਘਰ ਦੀਆਂ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ। 14 ਜੁਲਾਈ ਨੂੰ ਹੋਈ ਆ ਬੇਟੀ 2025 ਚ ਤੇ ਕੈਨੇਡਾ ਚ। ਦੇਖੋ, ਪਹਿਲੀ ਵਾਰ ਇਹਨਾਂ ਨੇ ਵੰਡੀ ਆ ਵਧਾਈ ਕੁੜੀ ਹੋਣ ਤੇ, ਨਹੀਂ ਤਾਂ ਕੁੜੀ ਹੋਣ ਤੇ ਵੈਸੇ ਲੋਕ ਮੱਥੇ ਵੱਟ ਪਾ ਲੈਂਦੇ ਨੇ, ਕਹਿੰਦੇ ਨੇ ਕਿੱਥੋਂ ਆ ਗਈ ਪੱਥਰ, ਕਿਤੇ ਦੁਬਾਰੇ ਵੀ ਸਾਡੇ ਘਰ 'ਚ ਪੱਥਰ ਨਾ ਆ ਜੇ। ਐ ਨਹੀਂ ਕਰਨਾ ਚਾਹੀਦਾ ਕਦੇ ਵੀ ਵਾਸਤੇ, ਖੁਸ਼ ਹੋ ਕੇ ਪਾਲਣਾ ਚਾਹੀਦਾ ਕੁੜੀਆਂ ਨੂੰ ਵੀ। ਦੇਖੋ, ਇਹਨਾਂ ਨੇ ਪਹਿਲੀ ਵਾਰ ਵੰਡੀ ਆ ਵੈਸੇ ਕੁੜੀਆਂ ਦੀ ਵਧਾਈ। ਵੈਸੇ ਵੰਡਣੀ ਚਾਹੀਦਾ ਸਾਰਿਆਂ ਨੂੰ, ਕੁੜੀਆਂ ਦਾ ਸ਼ਗਨ ਕਰਨਾ ਚਾਹੀਦਾ। ਮੁੰਡੇ ਵੀ, ਕੁੜੀਆਂ ਵੀ ਮੁੰਡਿਆਂ ਦੇ ਬਰਾਬਰ ਹੀ ਹੁੰਦੀਆਂ ਨੇ। ਐ ਨਾ ਸਮਝੋ ਉਹਨਾਂ ਨੂੰ, ਇੰਨਾ ਘੱਟ ਨਾ ਸਮਝਿਆ ਕਰੋ ਵੀ ਇਹ ਪੁੱਤ ਆ, ਕੁੜੀ ਆ, ਇੱਕੋ ਜਿਹਾ ਸਮਝਿਆ ਕਰੋ ਸਾਰੇ। ਅੱਧੇ ਲੋਕ ਤਾਂ ਕੁੜੀਆਂ ਨੂੰ ਵੀ ਤਰਸਦੇ ਆ, ਕੁੜੀਆਂ ਵੀ ਨਹੀਂ ਹੈਗੀਆਂ, ਉਹਨਾਂ ਨੂੰ ਪੁੱਛ ਲਓ ਜਿਨ੍ਹਾਂ ਦੇ ਕੁਛ ਵੀ ਨਹੀਂ ਹੈਗਾ। ਇਹ ਦੇਖੋ, ਕਿੰਨੇ ਖੁੱਲ੍ਹੇ ਦਿਲ ਨਾਲ ਵਧੀਆ ਵੰਡ ਕੇ ਗਏ ਨੇ, ਵਧੀਆ ਸਾਰੇ ਵਿਹੜੇ 'ਚ ਵੰਡ ਰਹੇ ਨੇ ਤੇ ਵਧੀਆ ਸਾਰੇ ਵਧਾਈਆਂ ਦੇ ਰਹੇ ਨੇ। ਸਾਰਿਆਂ ਨੂੰ ਖੁਸ਼ੀ ਹੈ ਕਿ ਕੁੜੀਆਂ ਦੀ ਇਹਨਾਂ ਨੇ ਖੁਸ਼ੀ ਮਨਾਈ ਹੈ। ਜੇ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਜੇ ਸਾਡੀ ਵੀਡੀਓ ਵਧੀਆ ਲੱਗੀ। ਓਕੇ ਜੀ, thank you.